ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਨਾ ਆਪਾਂ ਤੁਹਾਡੇ ਕੋਲ ਨਾ ਨੌਂ ਕਿਲੋ ਦੀ ਮਸ਼ੀਨ ਲੈ ਕੇ ਆਏ ਆ, ਉਹਦੀ ਡੈਮੋ ਦਊਂਗਾ ਤੁਹਾਨੂੰ, ਤੁਹਾਨੂੰ ਫੰਕਸ਼ਨ ਬਾਰੇ ਸਮਝਾਉਂਗਾ ਕਿੱਦਾਂ ਯੂਜ਼ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ ਕਿ ਫਰੰਟ ਲੋਡ ਮਸ਼ੀਨ ਦੇ ਵਿੱਚ ਹੀਟਰ ਇਨਬਿਲਟ ਹੁੰਦਾ, ਇਸ ਕਰਕੇ ਇਹਨੂੰ ਪਾਵਰ ਪਲੱਗ ਦੀ ਲੋੜ ਪੈਂਦੀ ਹੈ। ਸੋਲਾਂ ਐਂਪੀਅਰ ਦਾ ਪਾਵਰ ਪਲੱਗ ਹੁੰਦਾ, ਉਹ ਹੈਵੀ ਕੋਈ ਲੱਗਾ ਹੋਣਾ ਚਾਹੀਦਾ ਵਾ, ਠੀਕ ਹੈ ਜੀ। ਸੈਕਿੰਡ ਆ ਜਾਂਦਾ ਜੀ ਸਾਡਾ ਡਿਟਰਜੈਂਟ ਬਾਕਸ, ਜਿਹਦੇ ਵਿੱਚ ਤੁਸੀਂ ਪਾਊਡਰ ਇੱਧਰ, ਲਿਕੁਇਡ ਇੱਧਰ ਅਤੇ ਸੋਫਟਨਰ ਇੱਧਰ ਪਾ ਦੇ। ਵੈਸੇ ਤੁਸੀਂ ਵਨ ਸਾਈਡ ਵੀ ਸਾਰਾ ਕੁਛ ਪਾ ਦੋਗੇ ਤਾਂ ਸਾਰਾ ਕੁਛ ਨੀਚੇ ਹੀ ਜਾਊਗਾ, ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ। ਸੈਕਿੰਡ ਆ ਜਾਂਦਾ ਜੀ ਆਪਣਾ ਔਨ ਆਫ the button. ਆਹ ਔਨ ਆਫ ਬਟਨ ਆ, ਆਹ ਸਟਾਰਟ ਬਟਨ ਆ। ਕੋਈ ਵੀ ਪ੍ਰੋਗਰਾਮ ਆਪਾਂ ਲਾਉਣਾ ਹੁੰਦਾ ਵਾ, ਪਹਿਲਾਂ ਆਪਾਂ ਡਾਇਲ ਬਟਨ ਤੋਂ ਸਿਲੈਕਟ ਕਰਨਾ ਹੁੰਦਾ ਵਾ, ਫਿਰ ਸਟਾਰਟ ਦੇਣਾ ਹੁੰਦਾ ਵਾ। ਸੈਕਿੰਡ, ਕਾਟਨ ਦੇ ਵਿੱਚ ਆਪਾਂ ਨੂੰ ਕਿਸ ਤਰ੍ਹਾਂ ਦੇ ਕੱਪੜੇ ਪਾ ਸਕਦੇ ਆ? ਆਪਾਂ ਡੇਲੀ ਜਿਹੜੇ ਵੀ ਕੱਪੜੇ ਹੁੰਦੇ ਉਹ ਕਾਟਨ ਦੇ ਹੀ ਹੁੰਦੇ ਆ, ਆਪਾਂ ਡੇਲੀ ਵਾਲੇ ਕੱਪੜੇ ਕਾਟਨ 'ਚ ਪਾ ਸਕਦੇ ਆ। ਇਹਦੇ 'ਚ ਪੰਜਾਹ ਤੋਂ ਸੱਠ ਡਿਗਰੀ ਤੱਕ ਟੈਂਪਰੇਚਰ ਚੱਲ ਜਾਂਦਾ ਅਤੇ ਪਾਣੀ ਆਪਣੇ ਆਪ ਗਰਮ ਹੋ ਜਾਂਦਾ ਵਾ, ਠੀਕ ਹੈ ਜੀ। ਅਗਰ ਟੈਂਪਰੇਚਰ ਵੱਧ ਘੱਟ ਕਰਨਾ ਹੋਵੇ ਤਾਂ ਟੈਂਪਰੇਚਰ ਦਾ ਬਟਨ ਇੱਥੇ ਹੈਗਾ ਵਾ। ਪਚਾਨਵੇਂ ਡਿਗਰੀ ਤੱਕ ਤੁਸੀਂ ਵੱਧ ਗਰਮ ਕਰ ਸਕਦੇ, ਕੋਲਡ 'ਤੇ ਵੀ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਆ ਜਾਂਦਾ ਕੰਬਲ ਚਾਦਰ। ਕਾਟਨ ਦੇ ਕੋਈ ਚਾਦਰ ਜਾਂ ਕੰਬਲ ਹੋਵੇ, ਤੁਸੀਂ ਕਾਟਨ ਪਲੱਸ 'ਤੇ ਧੋ ਸਕਦੇ ਜੋ, ਅਤੇ ਜੇ ਤੁਹਾਡੇ ਮਿਕਸ ਕੱਪੜੇ ਆ ਤਾਂ ਮਿਕਸ ਫੈਬਰਿਕ 'ਤੇ ਧੋ ਸਕਦੇ ਜੋ, ਅਤੇ ਜੇ ਕੱਪੜੇ ਨੂੰ ਤੁਸੀਂ ਰੀਫਰੈਸ਼ ਕਰਨਾ ਤਾਂ ਕੁਇਕ ਥਰਟੀ 'ਤੇ ਧੋ ਸਕਦੇ ਜੋ, ਅਤੇ ਜੇ ਕਿਸੇ ਬਿਮਾਰ ਦੇ ਕੱਪੜੇ ਆ ਤਾਂ ਤੁਸੀਂ ਐਲਰਜੀ ਕੇਅਰ 'ਤੇ ਧੋ ਸਕਦੇ। ਇਹਦੇ ਵਿੱਚ ਟਾਈਮਿੰਗ ਢਾਈ ਤੋਂ ਚਾਰ ਘੰਟੇ ਤੱਕ ਆ ਸਕਦੀ ਹੈ। ਐਕਟੀਵੀਅਰ, ਐਕਟੀਵੀਅਰ ਦੇ ਵਿੱਚ ਗੰਦੇ ਘੱਟ ਹੋਣ ਕੱਪੜੇ ਅਤੇ ਲੋਡ ਫੁੱਲ ਹੋਵੇ ਤਾਂ ਐਕਟੀਵੀਅਰ 'ਤੇ ਧੋ ਸਕਦੇ ਹੋ। ਵੂਲਨ ਦੇ ਕੱਪੜੇ, ਹੈਂਡ ਵੂਲ ਵਾਲੇ ਕੱਪੜੇ ਤੁਸੀਂ ਹੈਂਡ ਵੂਲ 'ਤੇ ਧੋ ਸਕਦੇ ਹੋ। ਡੈਲੀਕੇਟ ਕੱਪੜੇ, ਕੋਈ ਬ੍ਰਾਂਡਡ ਕੱਪੜੇ, ਡੈਲੀਕੇਟ ਕੱਪੜਾ ਹੋਵੇ ਤਾਂ ਡੈਲੀਕੇਟ 'ਤੇ ਧੋ ਸਕਦੇ ਜੋ। ਅਤੇ ਟੱਬ ਕਲੀਨ, ਟੱਬ ਕਲੀਨ ਐਸਾ ਪ੍ਰੋਗਰਾਮ ਆ ਜਿਹਦੇ ਵਿੱਚ ਤੁਸੀਂ ਸੈਲਫ ਕਲੀਨਿੰਗ ਕਰ ਸਕਦੇ, ਜਿਹਦੇ ਵਿੱਚ ਇੱਕ ਪਾਊਚ ਆ ਜਿਹਨੂੰ ਅਸੀਂ ਡੀ ਸਕੇਲ ਕਹਿੰਦੇ ਆ। ਉਹ ਪਾਊਚ ਪਾ ਕੇ ਕੱਪੜੇ ਨਹੀਂ ਤੁਸੀਂ ਪਾਉਣੇ, ਪਾਊਚ ਪਾਉਣਾ ਵਾ ਅਤੇ ਟੱਬ ਟੱਬ ਕਲੀਨ ਮੋਡ 'ਤੇ ਲਾ ਕੇ ਅਤੇ ਸਟਾਰਟ ਨੱਪ ਦੇਣਾ ਵਾ। ਕੋਈ ਵੀ ਪ੍ਰੋਗਰਾਮ ਤੁਸੀਂ ਲਾਉਂਦੇ ਹੋ ਤਾਂ ਸਟਾਰਟ ਬਟਨ ਨੱਪਣਾ ਪੈਂਦਾ ਤੁਹਾਨੂੰ। ਨੈਕਸਟ ਆ ਜਾਂਦਾ ਰਿੰਸ ਪਲੱਸ ਸਪਿਨ। ਇਹਦੇ ਵਿੱਚ ਕੱਪੜੇ ਤੁਸੀਂ ਹੰਗਾਲ ਸਕਦੇ, ਸੁਕਾ ਸਕਦੇ ਜੋ। ਆਹ ਇਹਦਾ ਦਰਵਾਜ਼ਾ ਹੁੰਦਾ ਵਾ, ਆਹ ਇਹਦਾ ਪੁਸ਼ ਬਟਨ ਹੁੰਦਾ ਜੀ, ਧਿਆਨ ਨਾਲ ਦੇਖ ਲਓ, ਉਹ ਲੌਕ ਅੱਗੇ ਪਿੱਛੇ ਹੋ ਰਿਹਾ। ਇੱਕ ਵਾਰੀ ਕੱਪੜੇ ਪਾਉਣ ਦੇ ਜਦੋਂ ਲੌਕ ਹੋ ਜਾਂਦੀ ਜੀ। ਕੱਪੜਿਆਂ ਦਾ ਅੰਦਾਜ਼ਾ ਜਿਹੜਾ ਤੁਸੀਂ ਲਾਉਣਾ ਵਾ, ਥੋੜ੍ਹੀ ਜਿਹੀ ਸਪੇਸ ਛੱਡ ਕੇ ਤੇ ਕੱਪੜੇ ਤੁਸੀਂ ਫੁੱਲ ਪਾ ਸਕਦੇ ਜੋ, ਠੀਕ ਹੈ ਜੀ। ਜਦੋਂ ਇੱਕ ਵਾਰੀ ਤੁਸੀਂ ਲੌਕ ਕਰਤਾ, ਜਿੰਨਾ ਤੱਕ ਟਾਈਮਿੰਗ ਪੂਰੀ ਐਂਡ ਨਹੀਂ ਹੁੰਦੀ ਉਦੋਂ ਤੱਕ ਦਰਵਾਜ਼ਾ ਤੁਹਾਡਾ ਅਨਲੌਕ ਨਹੀਂ ਹੁੰਦਾ, ਠੀਕ ਹੈ ਜੀ। ਅਤੇ ਜੇ ਅਗਰ ਤੁਸੀਂ ਇਕੱਲੇ ਕੱਪੜੇ ਸੁਕਾਉਣੇ ਹੋਣ ਤਾਂ ਉਹ ਵੀ ਤੁਸੀਂ ਕੰਮ ਕਰ ਸਕਦੇ ਜੋ। ਮਸ਼ੀਨ ਨੂੰ ਦੁਬਾਰਾ ਔਨ ਕਰੋ ਅਤੇ ਸਪਿਨ ਨੱਪੋ ਅਤੇ ਸਟਾਰਟ ਨੱਪ ਦਿਓ ਅਤੇ ਕੱਪੜੇ ਤੁਹਾਡੇ ਇਕੱਲੇ ਸੁੱਕ ਜਾਣਗੇ, ਠੀਕ ਹੈ ਜੀ।